ਸਕਦੇ ਆ ਪਿੰਡ ਗਰਚਾ ਜਿਹੜਾ ਹੈਗਾ ਆ, ਪਾਣੀ ਦੀ ਟੈਂਕੀ ਸੀ ਇੱਥੇ। ਹੋਦੀ ਤਾਂ ਇਹ ਸੁੱਕੀ ਹੈਗੀ ਆ, ਹੋਦੀ ਬੇਸ਼ੱਕ ਸੁੱਕੀ ਹੈਗੀ ਆ। ਔਰ ਆ ਤੁਸੀਂ ਦੇਖ ਸਕਦੇ ਆ ਫਨ ਖਿਲਾਰੀ ਖੜਾ, ਬੜਾ ਹੀ ਖਤਰਨਾਕ ਜਿਹੜਾ ਹੈਗਾ ਆ ਸੱਪ ਹੈਗਾ। ਇਹ ਇਸ ਹੋਦੀ ਦੇ ਵਿੱਚ ਸੀਗੀ, ਇਸ ਹੋਦੀ ਦੇ ਵਿੱਚ ਸੀ। ਔਰ ਤੁਸੀਂ ਦੇਖ ਸਕਦੇ ਹੋ ਉਹ ਇੱਦਾਂ ਦੇਖ ਰਿਹਾ ਵੀ ਜਿੱਦਾਂ ਕੋਈ ਗੱਲ ਕਰਨੀ ਚਾਹੁੰਦਾ ਹੋਵੇ। ਦੇਖੋ, ਗੱਲ ਤਾਂ ਨਹੀਂ ਕਹਿ ਸਕਦੇ ਕਿਉਂਕਿ ਉਹਨੂੰ ਆਪਣਾ ਖਤਰਾ ਆ ਕਿ ਕੋਈ ਮਾਰ ਨਾ ਦਵੇ। ਕਾਫੀ ਜਿਹੜਾ ਇਹ ਖਤਰਨਾਕ ਹੈਗਾ ਆ। ਔਰ ਇਹ ਰਾਤੇ ਦਾ ਜਿਹੜਾ ਆ ਇਹਦੇ ਵਿੱਚ ਡਿੱਗਿਆ ਹੋਇਆ ਸੀ। ਔਰ ਦੇਖੋ, ਦੇਖ ਇਸ ਤਰ੍ਹਾਂ ਰਿਹਾ ਆ ਸਾਰਿਆਂ ਨੂੰ ਵੀ ਕੋਈ ਆ ਕੇ ਮੈਨੂੰ ਕੁਝ ਕਹਿ ਨਾ ਦਵੇ। ਕਾਫੀ ਖਤਰਨਾਕ ਹੈਗਾ ਆ। ਔਰ ਸਵੇਰ ਦੀਆਂ ਕਈ ਗੱਲਾਂ ਚੱਲ ਰਹੀਆਂ ਵੀ ਇਹਨੂੰ ਕਿੱਦਾਂ ਕੱਢਿਆ ਜਾਵੇ, ਕਿਸ ਤਰ੍ਹਾਂ ਇਹਦੇ ਵਿੱਚੋਂ ਟੈਂਕੀ ਤੋਂ ਕੱਢਿਆ ਜਾਵੇ। ਇੱਕ ਦੇਖੋ ਚਿੜੀ ਕੋਲ ਜਾ ਰਹੀ ਆ, ਪਤਾ ਨਹੀਂ ਕਿਉਂ ਜਾ ਰਹੀ ਹੈਗੀ ਆ। ਔਰ ਉਹ ਆਪਣੇ ਬਚਾਅ ਦੇ ਲਈ ਦੇਖੋ ਕਿੱਡਾ ਫਨ ਖਿਲਾਰੀ, ਦੇਖੋ ਕਿੱਡਾ ਫਨ ਚੱਕਿਆ ਆ ਉਹਨੇ। ਔਰ ਆਹ ਤੁਸੀਂ ਦੇਖ ਪਾ ਰਹੇ ਹੋ, ਔਰ ਕਾਫੀ ਖਤਰਨਾਕ ਜਿਹੜਾ ਇਹ ਨਾਗ ਹੈਗਾ ਆ। ਦੇਖੋ, ਆਪਣੇ ਬਚਾਅ ਲਈ ਤਾਂ ਇਹ ਸਾਰਾ ਕੁਝ ਕਰਦੇ ਨੇ। ਧਰਤੀ ਸਾਰੀ ਇਹਨਾਂ ਦੀ ਹੈਗੀ ਆ। ਔਰ ਦੇਖਦੇ ਆ ਇਹਨੂੰ ਕਿੱਦਾਂ ਕੱਢਿਆ ਗਿਆ, ਪੁੱਛਦੇ ਹੈਗੇ ਆ। ਕੀ ਨਾਂ ਤੇਰਾ?
ਰਮਨ ਕੁਮਾਰ ਜੀ।
ਰਮਨ, ਇੱਥੇ ਕੀ ਕਰਦਾ ਆ?
ਇੱਥੇ ਮੈਂ ਵਾਟਰ ਸਪਲਾਈ ਦੇ ਪਾਣੀ ਪੰਪ ਆਪਰੇਟਰ ਦੀ ਡਿਊਟੀ ਕਰਦਾ ਜੀ।
ਅੱਛਾ, ਆਹ ਜਿਹੜਾ ਧਰਤੀ ਦਾ ਰਾਜਾ ਹੈਗਾ, ਨਾਗ ਹੈਗਾ, ਇਹਨੂੰ ਤੂੰ ਕਿਸ ਤਰ੍ਹਾਂ ਦੇਖਿਆ, ਮਤਲਬ ਕਦੋਂ ਦੇਖਿਆ ਇਹਨੂੰ?
ਸਵੇਰੇ ਜਦੋਂ ਪਾਣੀ ਛੱਡਣ ਆਏ ਜੀ, ਉਦੋਂ ਹੌਦੀ 'ਚ ਡਿੱਗਿਆ ਹੋਇਆ ਸੀ।
ਹੋਦੀ ਸੁੱਕੀ ਹੈਗੀ ਆ?
ਸੁੱਕੀ ਹੋਦੀ ਹੈ ਜੀ।
ਮਤਲਬ ਕਹਿਣ ਦਾ ਵੀ ਜਿਹੜੇ ਵੀ ਲੋਕ ਪਾਣੀ ਪੀਂਦੇ ਉਹਨਾਂ ਨੂੰ ਇਹਦਾ ਕੋਈ ਖਤਰਾ ਨਹੀਂ ਹੈਗਾ?
ਨਹੀਂ, ਨਹੀਂ, ਕੋਈ ਪ੍ਰੋਬਲਮ।
ਕਿਉਂਕਿ ਹੋਦੀ ਸੁੱਕੀ ਹੈਗੀ ਆ। ਤੇ ਇਹਨੂੰ ਫਿਰ ਕੱਢਣ ਦੇ ਉਪਰਾਲੇ ਵਗੈਰਾ ਕੀਤੇ ਗਏ?
ਕੱਢਣ ਦੀ ਬਥੇਰੀ ਕੋਸ਼ਿਸ਼ ਕੀਤੀ ਜੀ, ਜ਼ਹਿਰੀਲਾ ਬਹੁਤ ਹੈ ਜੀ।
ਜ਼ਹਿਰੀਲਾ ਬਹੁਤ ਜ਼ਿਆਦਾ ਆ। ਉਹ ਤੁਸੀਂ ਦੇਖ ਪਾ ਰਹੇ ਹੋ, ਆਪਣੇ ਬਚਾਅ ਦੇ ਲਈ ਤਾਂ ਜਿਹੜਾ ਆ ਕਿ ਹਰ ਇੱਕ ਕੁਛ ਨਾ ਕੁਛ ਕਰਦਾ ਆ। ਕਾਫੀ ਜ਼ਹਿਰੀਲਾ ਹੈਗਾ ਆ। ਤੁਸੀਂ ਦੇਖ ਪਾ ਰਹੇ ਹੋ ਕਿ ਉਹ ਕਾਂ ਵਗੈਰਾ, ਚਿੜੀਆਂ ਆਲੇ ਦੁਆਲੇ, ਉਹ ਤੁਸੀਂ ਦੇਖ ਪਾ ਰਹੇ ਹੋ, ਉਹ ਆਪਣੇ ਬਚਾਅ ਦੇ ਲਈ ਸਾਰਾ ਕੁਝ ਕਰ ਰਿਹਾ ਹੈਗਾ ਆ। ਫੋਨ ਵਗੈਰਾ ਕੀਤੇ, ਉਪਰਾਲੇ ਕੀਤੇ, ਕਿਉਂਕਿ ਇਹਨੂੰ ਹੱਥ ਪਾਉਣਾ ਤਾਂ ਬਹੁਤ ਔਖਾ ਸੀਗਾ ਨਾ।
ਹਾਂਜੀ, ਹਾਂਜੀ।
ਤੇ ਫਿਰ ਮੈਨੂੰ ਲੱਗਦਾ ਇੱਥੇ ਇੱਕ ਮੁੰਡੇ ਨੇ ਹਿੰਮਤ ਕੀਤੀ ਆ, ਹਨਾ?
ਭਾਜੀ ਸੀਗੇ ਸਾਡੇ ਇੱਥੇ ਆਏ।
ਇਹ ਕੀ, ਕਿਹੜੇ?
ਜਸਵੀਰ ਸਿੰਘ ਜੀ।
ਜਸਵੀਰ ਆਪਣੇ, ਧੰਨਵਾਦ ਤੁਹਾਡਾ, ਕਿਉਂਕਿ ਐਡੀ ਵੱਡੀ ਜੇ ਕਿਤੇ ਮੀਂਹ ਪੈ ਜਾਂਦਾ ਤਾਂ ਅਕਸਰ ਜ਼ਹਿਰ ਹੈਗਾ, ਉਹਦਾ ਜ਼ਿੰਦਗੀ ਵੀ ਬਚਾਈ ਆ। ਇਹ ਫਿਰ ਕਿੱਦਾਂ ਦਿਮਾਗ 'ਚ ਆਇਆ ਵੀ ਕਿੱਦਾਂ ਕੱਢਿਆ ਜਾਵੇ ਇਹਨੂੰ?
ਡੰਡੇ ਨਾਲ ਫਿਰ ਮੈਂ ਚੱਕ ਕੇ ਜੀ ਬਾਹਰ ਰੱਖ ਦਿੱਤਾ।
ਕੋਈ ਡਰ ਨਹੀਂ ਲੱਗਾ ਹੈਗਾ ਕਿ ਆਪਣੇ ਉੱਪਰ ਆ ਜਾਊਂ ਜਾਂ ਕਿਸੇ ਦੇ ਉੱਪਰ ਡਿੱਗ ਜਾਊਂ?
ਅਸੀਂ ਇਹ ਕੰਮ ਕਰਦੇ ਰਹਿੰਦੇ ਹਾਂ, ਖੇਤੀਬਾੜੀ ਦਾ ਕੰਮ ਕਰਦੇ ਰਹਿੰਦੇ ਹਾਂ ਅਸੀਂ, ਪਤਾ ਸਾਨੂੰ ਕਿੰਨੇ ਕੁ ਟੱਕਰਦੇ।
ਜਾਣੀ ਕਿ ਦੇਖੋ, ਧਰਤੀ ਇਹਨਾਂ ਦੀ ਆ, ਮਾਰਨ ਨਾਲੋਂ ਚੰਗਾ ਇਹ ਆਪਣੇ ਆਪਣਾ ਜਿੱਧਰ ਵੀ ਹੈਗਾ ਆਪਣੀ ਜ਼ਿੰਦਗੀ ਜੀ ਸਕਦਾ ਹੈਗਾ ਆ, ਹਨਾ? ਤੁਹਾਡਾ ਕਿਸਾਨ ਆ ਨਾ?
ਹਾਂਜੀ।
ਕਹਿਣ ਦਾ ਮਤਲਬ ਇਹ ਹੈਗਾ ਆ ਕਿ ਜੇ ਕੋਈ ਇੱਦਾਂ ਹੋ ਜਾਂਦਾ ਆ ਤਾਂ ਉਹਨੂੰ ਮਾਰਨ ਦੀ ਬਜਾਏ ਉਹ ਖੇਤ ਵਗੈਰਾ ਹੈਗੇ ਆ, ਉਹ ਵੀ ਆਪਣੀ ਜ਼ਿੰਦਗੀ ਜੀਣ।
ਹਾਂਜੀ, ਹਾਂਜੀ, ਘੁੰਮਣ ਆਪਣੇ।
ਮਤਲਬ ਡੰਡੇ ਨਾਲ ਇੱਕੋ ਵਾਰ ਦੇ ਵਿੱਚ ਇੱਦਾਂ?
ਦੇਖੋ, ਕਾਫੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਆ। ਜਿਸ ਤਰ੍ਹਾਂ ਤੁਸੀਂ ਜਾਣਦੇ ਆ, ਕਹਿੰਦੇ ਆ ਕਿ ਜੀਵਾਂ ਨੂੰ ਬਚਾਉਣਾ ਚਾਹੀਦਾ ਹੈਗਾ ਆ। ਇਹ ਮਤਲਬ ਸਾਰਾ ਕੁਝ ਦੇਖਦੇ ਹੋਏ ਜਿਹੜਾ ਆ ਇਸ ਨੂੰ ਇੱਥੋਂ ਕੱਢਿਆ ਗਿਆ। ਹੁਣ ਉਹ ਦੇਖ ਰਿਹਾ ਹੈਗਾ ਕਿਉਂਕਿ ਉਹਨੂੰ ਕਦੋਂ ਰਸਤਾ ਕਿੱਧਰ ਨੂੰ ਮਿਲਦਾ ਹੈਗਾ। ਉਹ ਚਿੜੀਆਂ ਜਿਹੜੀਆਂ ਉਹ ਤੁਸੀਂ ਦੇਖ ਪਾ ਰਹੇ ਆ, ਚਿੜੀਆਂ ਜਿਹੜੀਆਂ ਉਹਨੂੰ ਤੰਗ ਕਰ ਰਹੀਆਂ ਨੇ। ਔਰ ਚਿੜੀਆਂ ਵਗੈਰਾ ਉੱਥੇ ਇਕੱਠੀਆਂ ਹੋ ਰਹੀਆਂ ਨੇ। ਲੇਕਿਨ ਚਲੋ ਖੈਰ, ਇਹ ਵੀ ਪਰਮਾਤਮਾ ਦੇ ਭੇਜੇ ਹੋਏ ਇੱਕ ਜੀਅ ਹੈਗੇ ਆ, ਆਪਣੀ ਜਾਨ ਲੁਕਾਉਂਦੇ ਨੇ। ਔਰ ਚਿੜੀਆਂ ਵਗੈਰਾ ਜਿਹੜੀਆਂ ਆ, ਆਹ ਤੁਸੀਂ ਦੇਖ ਪਾ ਰਹੇ ਹੋ। ਚਲੋ ਖੈਰ, ਮਾਲਕ ਦੀ ਕਿਰਪਾ ਦੇ ਨਾਲ, ਆ ਮੁੰਡੇ ਦੇ ਸਹਿਯੋਗ ਦੇ ਨਾਲ ਜਿਹੜਾ ਆ ਇਹਦੇ ਵੱਲੋਂ ਜੱਦੋ-ਜਹਿਦ ਕੀਤੀ ਗਈ ਹੈਗੀ ਆ ਤੇ ਇਸ ਨੂੰ ਕੱਢਿਆ ਗਿਆ ਹੈਗਾ ਇਸ ਦੇ ਵਿੱਚੋਂ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੀ ਹੈਗੀ ਆ ਗਰਚਿਆਂ ਦੀ ਹੈਗੀ ਆ। ਚਲੋ ਖੈਰ, ਮਾਲਕ ਭਲੀ ਕਰੇ, ਕਿਸੇ ਦੀ ਕੋਈ ਜਾਨ ਦਾ ਖਤਰਾ ਨਹੀਂ ਬਣਿਆ ਹੈਗਾ। ਹੁਣ ਇਹ ਆਪਣੀ ਜਗ੍ਹਾ ਤੇ ਜਿਹੜਾ ਉਹ ਚਲੇ ਜਾਏਗਾ।